ਬਾਬਾ ਜੀ ਇਹ ਸਾਨੂੰ ਚੱਕਾ ਨਹੀਂ ਸਕਦੇ ਇਹ ਡਰਾ ਨਹੀਂ ਸਾਨੂੰ ਸਾਡੇ ਜੇੜਾ ਜੂਲਾ ਠੀਕ ਹੈ ਨਾ ਜਿੰਦ ਲੈਖੇ ਲਾ ਦਾਂਗੇ ਕਿਸਾਨੀ ਦੇ ਉੱਪਰ ਪਿੱਛੇ ਨਹੀਂ ਹਟਦੇ ਐਮਐਸਪੀ ਗਰੰਟੀ ਕਾਨੂੰਨ ਦੀ ਲੜਾਈ ਵੀ ਜਿੱਤਣੀ ਆ ਕਰਜ਼ਾ ਮੁਕਤੀ ਵਾਲੀ ਤੇ ਆਣੇ ਵਾਲੇ ਟਾਈਮ ਦੀ ਰਣਨੀਤੀ ਵੀ ਬਣਾਣੀ ਆ ਕੱਲ ਨੂੰ ਸਾਰੇ ਭਰਾ ਵੱਧ ਤੋਂ ਵੱਧ ਆਪਣਾ 17 ਤਰੀਕ ਨੂੰ ਵੱਧ ਤੋਂ ਵੱਧ ਪਹੁੰਚੋ ਅੰਬਾਲਾ ਸ਼ਹਿਰ ਨਾਜ ਮੰਡੀ ਤੇ ਸਾਰਿਆਂ ਦਾ ਦਿਨੋਂ ਧੰਨਵਾਦ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਚੜਦੀ ਕਲਾ ਬਾਬਾ ਜੀ ਪੂਰੀ ਚੜਦੀ ਕਲਾ ਆ ਬਾਬਾ ਜੀ ਧੰਨਵਾਦ ਕਰਦੇ ਆ ਸਾਰਿਆਂ ਦਾ ਮੇਰੀ ਮਾਇਆ ਦਾ ਮੇਰੀ ਭੈਣਾਂ ਦਾ ਮੇਰੇ ਭਰਾਵਾਂ ਦਾ ਬਚੁਰਗਾ ਦਾ ਤੁਸੀਂ ਬਹੁਤ ਸੰਘਰਸ਼ ਕੀਤਾ 3 ਮਹੀਨੇ ਰੇਲਾਂ ਜਾਮ ਕੀਤੀਆਂ ਖਰਾਬ ਕੀਤੇ ਤੇ ਕੱਲ ਨੂੰ ਵੀ ਕੱਲ ਨੂੰ ਅਪੀਲ ਆ ਸਾਰਿਆਂ ਨੂੰ ਵੀ ਹਾਂ ਬੱਦ ਤੋਂ ਬੱਦ ਅੰਬਾਲਾ ਸ਼ਹਿਰ ਮੰਡੀ ਜਾਣਾ ਆ ਤੇ ਉੱਥੇ ਸਾਰਿਆਂ ਦਾ ਧੰਨਵਾਦ ਕਰਾਂਗੇ ਤੇ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਤੇ ਧੰਨਵਾਦ ਵੀ ਆ ਬਹੁਤ ਸੰਘਰਸ਼ ਕੀਤਾ ਤੁਸੀਂ ਵੀ ਕੱਲ ਨੂੰ ਬੱਦ ਤੋਂ ਬੱਦ 17 ਤਰੀਕ ਨੂੰ ਸਵੇਰੇ 10 ਵਜੇ ਅੰਬਾਲਾ ਸ਼ਹਿਰ ਨਾਜ ਮੰਡੀ 'ਚ ਮਿਲਦੇ ਆ ਤੇ ਸਾਰੇ ਪਹੁੰਚੋ ਪਾਬਾ ਜੀ ਇਹ ਸਾਨੂੰ ਚਕਾ ਨਹੀਂ ਸਕਦੇ ਇਹ ਡਰਾ ਨਹੀਂ ਸਾਨੂੰ ਸਕਦੇ ਜੇਲਾਂ ਝੂਲਾ ਠੀਕ ਹੈ ਨਾ ਜਿੰਦ ਲੇਖੇ ਲਾ ਦਾਂਗੇ ਕਿਸਾਨੀ ਦੇ ਪਰ ਪਿੱਛੇ ਨਹੀਂ ਹਟਦੇ ਐਮਐਸਪੀ ਗਰੰਟੀ ਕਾਨੂੰਨ ਦੀ ਲੜਾਈ ਵੀ ਜਿੱਤਣੀ ਆ ਕਰਜ਼ਾ ਮੁਕਤੀ ਵਾਲੀ ਤੇ ਆਣਿਆ ਵਾਲੇ ਟਾਈਮ ਦੀ ਰਣਨੀਤੀ ਵੀ ਬਣਾਣੀ ਆ ਕੱਲ ਨੂੰ ਸਾਰੇ ਭਰਾ ਵੱਧ ਤੋਂ ਵੱਧ ਆਪਣਾ 17 ਤਰੀਕ ਨੂੰ ਵੱਧ ਤੋਂ ਵੱਧ ਪਹੁੰਚੋ ਅੰਬਾਲਾ ਸ਼ਹਿਰ ਨਾਜ ਮੰਡੀ ਤੇ ਸਾਰਿਆਂ ਦਾ ਦਿਲੋਂ ਧੰਨਵਾਦ ਸਤਿ ਸ੍ਰੀ ਅਕਾਲ ਜੀ ਸਾਰਿਆਂ